ਇਸ ਵਕਤ ਪੰਜਾਬ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਚਾਰੇ ਖਬਰਾਂ ਨਸ਼ਾ ਤਸਕਰੀ, ਪੁਲਿਸ ਐਨਕਾਊਂਟਰ ਤੇ ਭ੍ਰਿਸ਼ਟਾਚਾਰ ਦੇ ਨਾਲ ਜੁੜੀਆਂ ਨੇ। ਪਹਿਲੀ ਵੱਡੀ ਖਬਰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਅੱਜ ਫੇਰ ਪੰਜਾਬ ਦੇ ਵਿੱਚ ਤਿੰਨ ਪੁਲਿਸ ਅਫਸਰਾਂ ਸਮੇਤ ਚਾਰ ਪੁਲਿਸ ਵਾਲਿਆਂ ਤੇ ਪਰਚਾ ਦਰਜ ਹੋਇਆ ਨਸ਼ੇ ਦੇ ਮਾਮਲੇ ਨਾਲ ਜੁੜੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ। ਦੂਜੀ ਵੱਡੀ ਖਬਰ ਹੈ, ਅੱਜ ਫੇਰ ਪੁਲਿਸ ਐਨਕਾਊਂਟਰ ਹੋਏ ਨੇ ਤੇ ਤੀਜੀ ਵੱਡੀ ਖਬਰ ਹੈ ਕਿ ਪੰਜਾਬ ਦੇ ਪੁਲਿਸ ਮੁਖੀ DGP ਨੇ ਅੱਜ ਫੇਰ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ। ਬਹੁਤ ਵੱਡੇ ਪੱਧਰ ਤੇ ਅੱਜ ਫੇਰ ਨਸ਼ੇ ਦੀ ਖੇਪ ਫੜੇ ਜਾਣ ਦਾ ਦਾਅਵਾ ਕੀਤਾ ਹੈ। ਇਹਨਾਂ ਸਾਰੀਆਂ ਖਬਰਾਂ ਦੇ ਨਾਲ ਜੁੜੇ ਕੁਝ ਵੱਡੇ ਤੇ ਵਾਜਬ ਸਵਾਲ ਨੇ, ਸ਼ੁਰੂ ਕਰਦੇ ਹਾਂ। ਪਹਿਲੀ ਵੱਡੀ ਖਬਰ ਹੈ ਜੀ, ਚਾਰ ਜਿਹੜੇ ਪੁਲਿਸ ਵਾਲੇ ਨੇ, ਜਿਨ੍ਹਾਂ ਦੇ ਵਿੱਚ ਤਿੰਨ ਪੁਲਿਸ ਅਫਸਰ ਤੇ ਇੱਕ ਕਾਂਸਟੇਬਲ ਹੈ, ਜਿਨ੍ਹਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ। ਖਬਰ ਕਪੂਰਥਲਾ ਦੇ ਫਗਵਾੜਾ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਸਬ ਇੰਸਪੈਕਟਰ, ਦੋ ASI, ਜਿਨ੍ਹਾਂ ਨੂੰ ਛੋਟੇ ਥਾਣੇਦਾਰ ਕਹਿੰਦੇ ਨੇ, ਤੇ ਇੱਕ ਕਾਂਸਟੇਬਲ, ਇਹਨਾਂ ਤਿੰਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ। ਮਾਮਲਾ ਇਹ ਦੱਸਿਆ ਜਾ ਰਿਹਾ, ਦੋਸ਼ ਇਹਨਾਂ ਤੇ ਇਹ ਲੱਗੇ ਨੇ ਵੀ ਨਸ਼ਾ ਤਸਕਰ ਕੋਈ ਫੜਿਆ ਸੀ, ਉਹਦੇ ਕੋਲੋਂ ਨਸ਼ਾ ਫੜ ਕੇ ਤੇ ਫਿਰ ਉਹਦੇ ਨਾਲ ਲੈ ਦੇ ਕਰਕੇ ਉਹਦੇ ਤੋਂ ਭ੍ਰਿਸ਼ਟਾਚਾਰੀ ਤਰੀਕੇ ਨਾਲ ਪੈਸਿਆਂ ਦਾ ਲੈਣ ਦੇਣ ਕਰਕੇ ਤੇ ਉਹਨੂੰ ਛੱਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਕਰਕੇ ਇਹਨਾਂ ਜਿਹੜੇ ਚਾਰ ਪੁਲਿਸ ਵਾਲੇ ਨੇ, ਜਿਨ੍ਹਾਂ 'ਚ ਤਿੰਨ ਪੁਲਿਸ ਅਫਸਰ, ਇੱਕ ਕਾਂਸਟੇਬਲ ਹੈ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ, FIR ਦਰਜ ਕੀਤੀ ਗਈ ਹੈ। ਹੁਣ ਇਸੇ ਨੂੰ ਕਹਿੰਦੇ ਨੇ ਕਿ ਜਦੋਂ ਕੁੱਤੀ ਚੋਰਾਂ ਨਾਲ ਰਲ ਜਾਏ, ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ, ਤਾਂ ਫਿਰ ਕੀ ਹੋ ਸਕਦਾ ਹੈ? ਪਿਛਲੇ ਕੁਝ ਦਿਨਾਂ ਦੇ ਵਿੱਚ ਕਿੰਨੇ ਸਾਰੇ ਥਾਵਾਂ ਦੇ ਉੱਪਰ ਪੁਲਿਸ ਵਾਲਿਆਂ ਦੇ ਉੱਪਰ ਜਿਹੜੇ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਏ। ਅੱਜ 4 ਕੁ ਦਿਨ ਪਹਿਲਾਂ ਸੰਗਰੂਰ ਦਾ DSP ਜੇਲ੍ਹਾਂ, ਉਹਨੂੰ ਗ੍ਰਿਫਤਾਰ ਕੀਤਾ ਗਿਆ ਵੀ ਉਹ ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਜੇਲ੍ਹ 'ਚ ਨਸ਼ਾ ਭੇਜਦਾ ਸੀ ਤੇ ਉਹਨੂੰ ਫਿਰ ਗ੍ਰਿਫਤਾਰ ਕੀਤਾ ਗਿਆ। ਇਸੇ ਤਰ੍ਹਾਂ ਕਿੰਨੇ ਹੋਰ ASI, ਥਾਣੇਦਾਰ ਤੇ ਕੁਝ ਇੰਸਪੈਕਟਰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ, ਮੁਅੱਤਲ ਕੀਤੇ ਗਏ। ਸਾਦਿਕ ਥਾਣੇ ਦੇ ਵਿੱਚ ਇੱਕ ਲੇਡੀ SHO ਜਿਹੜੀ ਆ, ਉਹਨੂੰ ਵੀ ਇਸੇ ਤਰ੍ਹਾਂ ਪੈਸੇ ਲੈ ਕੇ ਤੇ ਰਫਾ ਦਫਾ ਕਰਨ ਵਾਲੇ ਮਾਮਲੇ ਦੇ ਵਿੱਚ ਉੱਤੇ ਕਾਰਵਾਈ ਹੋਈ ਹੈ। ਹੁਣ ਤੁਸੀਂ ਦੱਸੋ ਕੀ ਹੋ ਸਕਦਾ ਹੈ? ਜਿਹੜੀ ਪੁਲਿਸ ਦੀ ਜ਼ਿੰਮੇਵਾਰੀ ਨਸ਼ਾ ਫੜਨਾ, ਗੁੰਡਾਗਰਦੀ ਰੋਕਣਾ, ਧੱਕੇਸ਼ਾਹੀ ਰੋਕਣਾ, ਇਹ ਸਭ ਕੁਝ ਹੈ, ਜਦੋਂ ਉਸ ਪੁਲਿਸ ਦੇ ਵਿੱਚ ਵੱਡੀ ਗਿਣਤੀ ਜਿਹੜੇ ਬੰਦੇ ਆ, ਉਹਨਾਂ ਤੇ ਇਸ ਤਰ੍ਹਾਂ ਦੇ ਦੋਸ਼ ਲੱਗਦੇ ਹੋਣ, ਤਾਂ ਫਿਰ ਆਪਣੇ ਆਪ ਮਾਮਲਾ ਗੰਭੀਰ ਬਣ ਜਾਂਦਾ ਹੈ। ਹੁਣ ਦੂਜੀ ਵੱਡੀ ਖਬਰ ਆ ਰਹੀ ਹੈ, ਪੰਜਾਬ ਪੁਲਿਸ ਦੇ ਜਿਹੜੇ ਮੁਖੀ ਨੇ ਪੰਜਾਬ ਦੇ DGP ਗੌਰਵ ਯਾਦਵ ਸਾਹਿਬ, ਉਹਨਾਂ ਨੇ ਪੋਸਟ ਪਾ ਕੇ ਦਾਅਵਾ ਕੀਤਾ ਹੈ ਕਿ ਜਲੰਧਰ ਦੇ ਵਿੱਚ ਉਹਨਾਂ ਨੇ 5.5 ਕਿਲੋ ਚਿੱਟਾ ਯਾਨੀ ਹੈਰੋਇਨ ਦਾ ਨਸ਼ਾ ਬਰਾਮਦ ਕੀਤਾ ਹੈ।
ਰਿੰਕੂ ਤੇ ਉਹਦੇ ਦੋ ਹੋਰ ਸਾਥੀ ਆ ਜਿਹੜੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਔਰ ਇਹ ਵੀ ਦਾਅਵਾ ਕੀਤਾ ਹੈ ਕਿ ਇਹਨਾਂ ਦੇ ਤਾਰ ਅੰਤਰਰਾਸ਼ਟਰੀ ਜਿਹੜੇ ਨਸ਼ਾ ਤਸਕਰਾਂ ਦੇ ਗਰੋਹ ਨੇ ਉਹਨਾਂ ਦੇ ਨਾਲ ਜੁੜੇ ਹੋਏ ਸੀ। ਪੁਲਿਸ ਨੇ ਟਰੈਪ ਲਾ ਕੇ ਇਹਨਾਂ ਨੂੰ ਫੜਿਆ ਔਰ ਇਹਨਾਂ ਦੇ ਕੋਲੋਂ ਨਸ਼ਾ ਬਰਾਮਦ ਕੀਤਾ। ਤੁਸੀਂ ਦੇਖੋ, 5.5 ਕਿਲੋ ਹੈਰੋਇਨ ਆ ਜਿਹੜੀ, ਉਹਨੇ ਹਜ਼ਾਰਾਂ ਘਰਾਂ ਦੇ ਪੁੱਤ ਤਬਾਹ ਕਰਨੇ ਸੀ, ਹਜ਼ਾਰਾਂ ਘਰਾਂ ਦੇ। ਉਹ ਗ੍ਰਾਮਾਂ 'ਚ ਜਾਂਦੀ ਹੈ, ਅੱਧਾ ਗ੍ਰਾਮ, ਗ੍ਰਾਮ, 1.5 ਗ੍ਰਾਮ, 2 ਗ੍ਰਾਮ ਐਦਾਂ। ਤਾਂ 5.5 ਕਿਲੋ ਕਿੰਨੇ ਹਜ਼ਾਰਾਂ ਘਰਾਂ 'ਚ ਜਾਣੀ ਸੀ, ਕਿਉਂਕਿ ਕਿਲੋ ਦੇ ਵਿੱਚ 1000 ਗ੍ਰਾਮ ਹੁੰਦਾ, ਤਾਂ 5.5 ਕਿਲੋ 'ਚ 5500 ਗ੍ਰਾਮ ਆਪਾਂ ਕਿਲੋਗ੍ਰਾਮ ਕਹਿ ਸਕਦੇ ਉਹਨੂੰ। ਤਾਂ ਉਹ ਇੰਨਾ ਵੱਡੀ ਬਰਬਾਦੀ ਦੀ ਖੇਪ ਜਿਹੜੀ ਆ ਫੜੀ ਹੈ। ਹੁਣ ਪੁਲਿਸ ਨੇ 31 ਮਈ ਨੂੰ, ਇਸ ਮਹੀਨੇ ਦੀ 31 ਤਰੀਕ ਨੂੰ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰਨਾ ਹੈ ਤੇ ਉਸ ਤੋਂ ਪਹਿਲਾਂ ਆਹ ਕੁਝ ਸਾਰਾ ਕੁਝ ਸਾਹਮਣੇ ਆ ਰਿਹਾ। ਹੁਣ ਤੁਸੀਂ ਦੱਸੋ ਕਿ 31 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕੀਤਾ ਜਾ ਸਕਦਾ ਹੈ? ਕੀ ਇਹ ਸੰਭਵ ਹੈ? ਜੇ ਪੁਲਿਸ ਤੇ ਪੰਜਾਬ ਸਰਕਾਰ 31 ਮਈ ਤੱਕ, ਯਾਨੀ ਕਿ 6 ਦਿਨਾਂ ਤੱਕ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਗੀ ਤਾਂ ਇਹ ਸਹੀ ਹੋਏਗਾ, ਇਹ ਵਾਜਬ ਹੋਏਗਾ? ਪੰਜਾਬ ਤੋਂ ਨਸ਼ਾ ਖਤਮ ਹੋ ਗਿਆ, ਜਦੋਂ ਕਿ ਇੰਨੇ ਵੱਡੇ ਪੱਧਰ ਤੇ ਫੜਿਆ ਜਾ ਰਿਹਾ। ਜਿਹੜੇ ਜਲੰਧਰ ਪੁਲਿਸ ਦੇ ਸੀਪੀ ਆ, ਉਹਨਾਂ ਨੇ ਵੀ ਅੱਜ ਕਿਹਾ ਕਿ ਉਹਨਾਂ ਨੇ ਹੋਰ ਵੀ ਇਸ ਤਰ੍ਹਾਂ ਦੇ ਨਸ਼ੇ ਦੇ ਮਾਮਲੇ 'ਚ ਕਾਰਵਾਈਆਂ ਕੀਤੀਆਂ ਤੇ ਨਸ਼ਾ ਫੜਿਆ। ਹੁਣ ਅਗਲੀ ਵੱਡੀ ਖਬਰ ਪੁਲਿਸ ਐਨਕਾਊਂਟਰ ਦੇ ਨਾਲ ਜੁੜੀ ਹੈ। ਅੰਮ੍ਰਿਤਸਰ ਦੇ ਰਣਜੀਤ ਐਵੇਨਿਊ 'ਚ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਐਨਕਾਊਂਟਰ ਕੀਤਾ ਗਿਆ। ਪੁਲਿਸ ਕਹਿੰਦੀ ਕਿ ਦੋ ਵਿਅਕਤੀ ਜਿਹੜੇ ਸਾਨੂੰ ਕਾਫੀ ਟਾਈਮ ਤੋਂ ਚਾਹੀਦੇ ਸੀ, ਇੱਕ ਦਾ ਨਾਂ ਪੁਲਿਸ ਕਮਲਪ੍ਰੀਤ ਦੱਸ ਰਹੀ ਹੈ ਤੇ ਦੂਜੇ ਦਾ ਨਾਂ ਗੁਰਭੇਜ ਸਿੰਘ ਦੱਸ ਰਹੀ ਹੈ। ਉਹ ਜਦੋਂ ਇੱਕ ਵਹੀਕਲ ਤੇ ਆਏ ਤਾਂ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਹਨਾਂ ਨੂੰ ਰੁਕਣ ਦੇ ਲਈ ਕਿਹਾ, ਉਹਨਾਂ ਨੇ ਆਪਣਾ ਵਹੀਕਲ ਭਜਾ ਲਿਆ ਤੇ ਪੁਲਿਸ ਤੇ ਫਾਇਰਿੰਗ ਕਰਤੀ। ਪੁਲਿਸ ਦਾ ਦਾਅਵਾ ਹੈ ਕਿ ਫਿਰ ਅਸੀਂ ਜਵਾਬੀ ਫਾਇਰਿੰਗ ਕੀਤੀ ਤੇ ਫਿਰ ਜਵਾਬੀ ਫਾਇਰਿੰਗ ਦੇ ਵਿੱਚ ਉਹਨਾਂ ਦੇ ਗੋਲੀਆਂ ਲੱਗੀਆਂ, ਇੱਕ ਦੇ ਪੈਰ 'ਚ, ਲੱਤ 'ਚ ਲੱਗੀ ਗੋਲੀ, ਤੇ ਇਸ ਤਰ੍ਹਾਂ ਕਰਕੇ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਲੰਬੇ ਟਾਈਮ ਤੋਂ, ਆਪਾਂ ਕਹਿ ਸਕਦੇ ਪਿਛਲੇ 2 ਮਹੀਨਿਆਂ ਤੋਂ ਇਹ ਇਸ ਤਰ੍ਹਾਂ ਦੇ ਰੋਜ਼ਾਨਾ ਹੀ 1, 2 ਜਾਂ 3 ਐਨਕਾਊਂਟਰ ਕਰ ਰਹੀ ਹੈ, ਪਰ ਇਹਨਾਂ ਐਨਕਾਊਂਟਰਾਂ ਤੇ ਸਵਾਲ ਵੀ ਉੱਠ ਰਹੇ ਨੇ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇੱਕਦਮ ਇੰਨੇ ਐਨਕਾਊਂਟਰ, ਹਰ ਐਨਕਾਊਂਟਰ 'ਚ ਲੱਤ ਪੈਰ ਤੇ ਗੋਲੀ ਵੱਜਣੀ, ਇਹ ਸ਼ੰਕਾ ਖੜਾ ਕੀਤਾ ਜਾ ਰਿਹਾ ਕਿ ਇਹ ਐਨਕਾਊਂਟਰ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ 'ਚ ਬੰਦਿਆਂ ਦੇ ਕੀਤੇ ਗਏ ਹੋ ਸਕਦੇ ਨੇ। ਇਸ ਤਰ੍ਹਾਂ ਦੇ ਸਵਾਲ ਕੁਝ ਲੋਕ ਉਠਾ ਰਹੇ ਨੇ। ਹੁਣ ਇਹਨਾਂ ਬਾਰੇ ਤੁਸੀਂ ਕੀ ਕਹੋਗੇ, ਆਪਣਾ ਕਮੈਂਟ ਲਿਖਿਓ। ਤੇ ਅਗਲੀ ਖਬਰ ਹੈ ਇੰਸਪੈਕਟਰ ਰੌਣੀ ਬਾਰੇ। ਇੰਸਪੈਕਟਰ ਰੌਣੀ ਸਿੰਘ, ਜਿਹੜਾ ਕਿ ਕਰਨਲ ਬਾਠ ਕੁੱਟਮਾਰ ਮਾਮਲਾ ਜਿਹੜਾ ਪਟਿਆਲੇ ਦੇ ਵਿੱਚ ਵਾਪਰਿਆ ਸੀ, ਉਹਦੇ ਵਿੱਚ ਇੱਕ ਇੰਸਪੈਕਟਰ ਮੁਲਜ਼ਮ ਰੌਣੀ ਸਿੰਘ, 4 ਇੰਸਪੈਕਟਰ ਨੇ ਉਹਦੇ 'ਚ, ਜਿਨ੍ਹਾਂ ਤੇ ਕੇਸ ਹੈ ਤੇ ਇੰਸਪੈਕਟਰ ਰੌਣੀ ਸਿੰਘ ਆਪਣੀ ਜ਼ਮਾਨਤ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਅਗਾਊ ਗ੍ਰਿਫਤਾਰੀ ਤੋਂ ਬਿਨਾਂ। ਪਹਿਲਾਂ ਲੋਅਰ ਕੋਰਟ ਚੋਂ ਜ਼ਮਾਨਤ ਰਿਜੈਕਟ ਹੋਈ ਹੈ, ਫਿਰ ਸੈਸ਼ਨ ਕੋਰਟ ਚੋਂ ਹੋਈ ਹੈ ਤੇ ਅੱਜ ਹਾਈ ਕੋਰਟ ਨੇ ਵੀ ਇੰਸਪੈਕਟਰ ਰੌਣੀ ਦੀ ਜਿਹੜੀ ਜ਼ਮਾਨਤ ਹੈ ਉਹ ਰੱਦ ਕਰ ਦਿੱਤੀ ਹੈ, ਨਹੀਂ ਦਿੱਤੀ ਇੰਸਪੈਕਟਰ ਰੌਣੀ ਨੂੰ ਜ਼ਮਾਨਤ। ਹੁਣ ਇਸ ਮਾਮਲੇ ਦੇ ਵਿੱਚ ਅੱਗੇ ਇੰਸਪੈਕਟਰ ਰੌਣੀ ਸੁਪਰੀਮ ਕੋਰਟ ਜਾ ਸਕਦਾ ਹੈ, ਪਰ ਹਾਈ ਕੋਰਟ ਤੱਕ ਰੱਦ ਹੋਣਾ ਆਪਣੇ ਆਪ ਦੇ ਵਿੱਚ ਸਵਾਲ ਵੱਡਾ ਹੈ। ਕਿਤੇ ਨਾ ਕਿਤੇ ਅਦਾਲਤਾਂ ਨੂੰ ਇੰਜ ਲੱਗ ਰਿਹਾ ਹੋਣਾ ਕਿ ਇਹ ਮਾਮਲਾ ਗੰਭੀਰ ਹੈ ਜਾਂ ਵਾਕਿਆ ਹੀ ਗਲਤ ਪੁਲਿਸ ਨੇ ਕੀਤਾ ਹੈ। ਭਾਵੇਂ ਪੁਲਿਸ ਦਾ ਇਹ ਦਾਅਵਾ ਰਿਹਾ ਕਿ ਇਹਨਾਂ ਚਾਰੇ ਇੰਸਪੈਕਟਰਾਂ ਨੇ ਕੋਈ ਬਹੁਤੀ ਵੱਡੀ ਗੜਬੜ ਨਹੀਂ ਕੀਤੀ, ਪਰ ਫਿਰ ਵੀ ਜਿਸ ਤਰ੍ਹਾਂ ਉਹ ਪਹਿਲੇ ਦਿਨ ਤੋਂ ਜੋ ਸਾਰੀ ਕਾਰਵਾਈ ਚੱਲੀ, ਉਹਦੇ ਤੋਂ ਇੰਜ ਲੱਗਦਾ ਕਿ ਪੁਲਿਸ ਆਪਣੇ ਅਫਸਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਰਹੀ ਆ। ਹੁਣ ਅੱਜ ਹਾਈ ਕੋਰਟ ਨੇ ਜ਼ਮਾਨਤ ਰੱਦ ਕੀਤੀ ਹੈ ਤਾਂ ਵੱਡੇ ਸਵਾਲ ਖੜੇ ਹੋਏ ਨੇ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕਮੈਂਟ ਲਿਖ ਦਿਓ। ਇਦੂੰ ਵੱਡੀ ਅਗਲੀ ਖਬਰ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਆਪਣਾ ਹੀ ਐਮਐਲਏ, ਜਿਹਦਾ ਨਾਮ ਰਮਨ ਅਰੋੜਾ ਹੈ, ਜਲੰਧਰ ਸੈਂਟਰਲ ਦਾ ਐਮਐਲਏ ਆ। ਅੱਜ ਉਹਦੇ ਘਰ ਰੇਡ ਮਾਰੀ ਗਈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਸਭ ਤੋਂ ਵੱਡੀ ਗੱਲ, ਮੁੱਖ ਮੰਤਰੀ ਭਗਵੰਤ ਮਾਨ ਖੁਦ ਇਸ ਮਾਮਲੇ 'ਚ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ ਬਖਸ਼ਿਆ ਨਹੀਂ ਜਾਊਗਾ, ਅਸੀਂ ਨਹੀਂ ਬਖਸ਼ਾਂਗੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਸਪਸ਼ਟ ਐਲਾਨ ਕੀਤਾ ਕਿ ਜੋ ਕਰੇਗਾ ਸੋ ਭਰੇਗਾ, ਅਸੀਂ ਕਿਸੇ ਨੂੰ ਨਹੀਂ ਬਚਾਉਣਾ। ਪਰ ਨਾਲ ਹੀ ਸਵਾਲ ਵੀ ਖੜੇ ਹੋਏ, ਲੋਕ ਪੁੱਛ ਰਹੇ ਨੇ, ਵਿਰੋਧੀ ਪਾਰਟੀਆਂ ਪੁੱਛ ਰਹੀਆਂ ਨੇ ਕਿ ਤੁਹਾਡੇ ਕਿੰਨੇ ਹੀ ਹੋਰ ਐਮਐਲਏ ਤੇ ਮੰਤਰੀ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ, ਉਹਨਾਂ ਤੇ ਤੁਸੀਂ ਇਨਕੁਆਇਰੀ ਕਰਾ ਕੇ ਪੜਤਾਲ ਨਹੀਂ ਕਰਾਈ, ਲੋਕਾਂ ਸਾਹਮਣੇ ਕੁਝ ਸੱਚ ਨਹੀਂ ਆ ਸਕਿਆ ਵੀ ਉਹ ਮਾਮਲਿਆਂ ਦੀ ਹਕੀਕਤ ਕੀ ਸੀ। ਸਵਾਲ ਇਹ ਵੀ ਉੱਠੇ ਵੀ ਤੁਹਾਡਾ ਪਹਿਲਾ ਸਿਹਤ ਮੰਤਰੀ ਵਿਜੇ ਸਿੰਗਲਾ, ਜਿਹਨੇ ਸਿੱਧੂ ਮੂਸੇਵਾਲੇ ਨੂੰ ਹਰਾਇਆ ਸੀ, ਉਹਦੇ ਉੱਪਰ ਜਦੋਂ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਤਾਂ ਬਹੁਤ ਸਖਤ ਸਟੈਂਡ ਲੈਣ ਦੀ ਗੱਲ ਕੀਤੀ ਗਈ, ਪਰ ਪਾਰਟੀ ਆਮ ਆਦਮੀ ਪਾਰਟੀ ਚੋਂ ਉਹਨੂੰ ਕਦੇ ਵੀ ਬਾਹਰ ਨਹੀਂ ਕੱਢਿਆ ਗਿਆ। ਅੱਜ ਤੱਕ ਉਹ ਆਮ ਆਦਮੀ ਪਾਰਟੀ ਦਾ ਸ਼ਿੰਗਾਰ ਹੈ। ਫਿਰ ਅਮਿਤ ਰਤਨ ਕੋਟ ਫੱਤਾ, ਜਿਹੜਾ ਬਠਿੰਡੇ ਤੋਂ ਐਮਐਲਏ ਹੈ, ਦਿਹਾਤੀ ਤੋਂ, ਉਹਦੇ ਉੱਪਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ, ਪਰ ਉਹਨੂੰ ਵੀ ਪਾਰਟੀ ਚੋਂ ਬਾਹਰ ਨਹੀਂ ਕੱਢਿਆ ਗਿਆ। ਫਿਰ ਗੁਰੂ ਹਰਸਹਾਏ ਤੋਂ ਐਮਐਲਏ ਫੌਜਾ ਸਿੰਘ ਸਰਾਰੀ ਜਿਹੜੇ ਮੰਤਰੀ ਰਹੇ ਆ, ਉਹਨਾਂ ਦੇ ਉੱਪਰ ਇਲਜ਼ਾਮ ਲੱਗੇ, ਇੱਕ ਰਿਕਾਰਡਿੰਗ ਲੀਕ ਕੀਤੀ ਗਈ, ਪਰ ਉਹ ਰਿਕਾਰਡਿੰਗ ਸੱਚ ਸੀ ਕਿ ਝੂਠ, ਇਹਦੀ ਪੁਸ਼ਟੀ ਅੱਜ ਤੱਕ ਪੰਜਾਬ ਸਰਕਾਰ, ਪੰਜਾਬ ਪੁਲਿਸ ਜਾਂ ਆਮ ਆਦਮੀ ਪਾਰਟੀ ਨੇ ਲੋਕਾਂ ਸਾਹਮਣੇ ਨਹੀਂ ਕੀਤੀ। ਹੋਰ ਵੀ ਜਿਹੜੇ ਬੀਬੀ ਮਾਣੂਕੇ ਸਮੇਤ ਕਿੰਨੇ ਐਮਐਲਏ ਆਮ ਆਦਮੀ ਪਾਰਟੀ ਦੇ, ਪਿੱਛੇ ਬਲਕਾਰ ਸਿੱਧੂ ਐਮਐਲਏ ਦਾ ਵੀ ਕਾਫੀ ਰੌਲਾ ਜਿਹੜਾ ਉਹ ਸਾਹਮਣੇ ਆਇਆ, ਪਰ ਕਿਸੇ ਵੀ ਐਮਐਲਏ ਜਾਂ ਮੰਤਰੀ ਦੇ ਉੱਪਰ ਕੀ ਕਾਰਵਾਈ ਹੋਈ ਆ, ਆਮ ਆਦਮੀ ਪਾਰਟੀ ਨੇ ਕੀ ਕਾਰਵਾਈ ਕੀਤੀ ਆ, ਇਹਦਾ ਕੁਝ ਵੀ ਪੁਖਤਾ ਤਰੀਕੇ ਨਾਲ ਬਾਹਰ ਨਹੀਂ ਆਉਣ ਦਿੱਤਾ ਗਿਆ। ਇਹ ਤਮਾਮ ਸਵਾਲ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਘੇਰਦੇ ਨੇ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।